Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਕੁਝ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਬ੍ਰਿਟਿਸ਼ ਕੋਲੰਬੀਆ ਤੋਂ, ਕੁਝ ਖਬਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰਨੀਆਂ ਅਸੀਂ ਵੱਖ-ਵੱਖ ਹੋਰ ਪ੍ਰੋਵਿੰਸਸ ਤੋਂ। ਮਿਨੀਮਮ ਵੇਜਸ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ ਅਤੇ ਤੁਹਾਡੇ ਨਾਲ ਇਸੇ ਤਰੀਕੇ ਦੇ ਨਾਲ ਇੱਕ ਗੱਲਬਾਤ ਕਰਨੀ ਹੈ ਜਿਹੜੀ ਕਿ ਬਹੁਤ ਸਾਰੇ ਜਿਹੜੇ ਬਿਜ਼ਨੈਸਸ ਨੇ BC ਦੇ ਵਿੱਚ, ਉਹ ਇਸ ਵੇਲੇ ਸਟਰਗਲ ਕਰ ਰਹੇ ਆ, ਔਖੇ ਸਮੇਂ ਦੇ ਵਿੱਚ ਆ। ਤੇ ਇਸੇ ਤਰੀਕੇ ਦੇ ਨਾਲ ਜਿਹੜੀ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਜਿਹੜੀਆਂ ਕੁਝ ਪੋਲਸ ਆਈਆਂ ਨੇ ਸਾਡੇ ਸਾਹਮਣੇ, ਜਿਹੜੀ ਫਿਲਮ ਇੰਡਸਟਰੀ ਦੇ ਬਾਰੇ ਕੁਝ ਖਬਰਾਂ ਨੇ ਕਿ ਉਸ ਇੰਡਸਟਰੀ ਦੇ ਵਿੱਚ ਕੀ ਹੋ ਰਿਹਾ ਤੇ ਕਿਉਂ ਉੱਥੇ ਜਿਹੜਾ ਇਸ ਵੇਲੇ ਟੈਰਿਫ ਆ ਉਹਦਾ ਕੀ ਬਣੂਗਾ, ਇਹ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਕਰਨੀਆਂ। ਸਭ ਤੋਂ ਪਹਿਲੀ ਗੱਲਬਾਤ ਫਿਲਮਾਂ ਦੇ ਉੱਤੇ ਟੈਰਿਫ ਨੂੰ ਲੈ ਕੇ। ਜਦੋਂ ਦੇ ਅਮਰੀਕਾ ਦੇ ਵਿੱਚ ਟਰੰਪ ਰਾਸ਼ਟਰਪਤੀ ਬਣੇ ਆ, ਟੈਰਿਫ ਹਮੇਸ਼ਾ ਹੀ ਚਰਚਾ ਦੇ ਵਿੱਚ ਰਿਹਾ ਤੇ ਹੁਣ ਉਹਨਾਂ ਨੇ ਅਨਾਉਂਸ ਕਰ ਦਿੱਤਾ ਸੀ। ਆਪਾਂ ਪਰਸੋਂ ਵੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ 100% ਟੈਰਿਫ ਜਿਹੜਾ, ਟੈਰਿਫ ਦਾ ਮਤਲਬ ਟੈਕਸ ਆ, ਸਾਰੀਆਂ ਉਹਨਾਂ ਮੂਵੀਜ਼ ਉੱਤੇ ਲਾ ਦੇਣੀਆਂ ਜਿਹੜੀਆਂ ਅਮਰੀਕਾ ਤੋਂ ਬਾਹਰ ਬਣਦੀਆਂ। ਹੁਣ ਇਹਦੇ ਸੰਬੰਧੀ ਨਿਸ਼ਚਿਤਤਾ ਆ। BC ਦੇ ਵਿੱਚ ਫਿਲਮ ਇੰਡਸਟਰੀ ਬਹੁਤ ਵੱਡੀ ਆ ਔਰ ਜਿਹੜੀ ਇੱਥੋਂ ਦੀ BC ਦੀ ਫਿਲਮ ਇੰਡਸਟਰੀ ਆ, ਉਹਨੂੰ ਫਿਕਰ ਪਿਆ ਵੀ ਕਾਹਦੇ ਉੱਤੇ ਇਹਨਾਂ ਨੇ ਟੈਰਿਫ ਲਾ ਦੇਣਾ। ਜਾਂ ਤਾਂ ਦੱਸ ਦੇਣ ਵੀ ਜਿਹੜੀਆਂ ਫਿਲਮਾਂ, ਫਿਲਮਾਂ ਦਾ ਮਤਲਬ ਕੀ, ਮੂਵੀਜ਼, ਵੈਬ ਸੀਰੀਜ਼ ਜਾਂ ਕਾਹਦੇ ਉੱਤੇ ਜਾਂ ਕਿਸੇ ਵੀ ਪ੍ਰੋਡਕਸ਼ਨ ਦੇ ਉੱਤੇ ਜਿਹੜਾ ਟੈਰਿਫ ਲੱਗ ਜਾਣਾ, ਕਿਉਂਕਿ ਬਹੁਤ ਸਾਰੇ ਇੰਡਸਟਰੀ ਇੱਥੇ, ਫਿਲਮ ਇੰਡਸਟਰੀ ਜਿਹੜਾ ਜਿੰਨਾ ਅਮਰੀਕਾ ਦਾ ਕੰਮ ਆ ਉਹ ਇੱਥੇ ਵੈਨਕੂਵਰ ਦੇ ਵਿੱਚ ਹੁੰਦਾ। ਬ੍ਰਿਟਿਸ਼ ਕੋਲੰਬੀਆ ਦੀ ਫਿਲਮ ਇੰਡਸਟਰੀ ਸਪੈਸ਼ਲੀ ਜਿਹੜੀ ਵੈਨਕੂਵਰ ਆ, ਉਹ ਕਿਉਂਕਿ ਇੱਥੇ ਹੁੰਦੀ, ਕਿਉਂਕਿ ਬਹੁਤ ਸਾਰੀਆਂ ਹਾਲੀਵੁੱਡ ਦੀਆਂ ਫਿਲਮਾਂ ਇੱਥੇ ਸ਼ੂਟ ਹੁੰਦੀਆਂ। ਇੱਥੇ ਅਮਰੀਕਾ ਦੇ ਮੁਕਾਬਲੇ ਫਿਲਮ ਸ਼ੂਟ ਕਰਨਾ ਸਸਤਾ ਪੈਂਦਾ। ਵੈਨਕੂਵਰ ਦਾ ਜਿਹੜਾ ਫਿਲਮ ਫੈਸਟੀਵਲ ਉਹ ਅਪਸੈਟ ਹੋਇਆ ਪਿਆ। ਜਿਹੜੇ ਡਾਇਰੈਕਟਰ ਨੇ ਵੈਨਕੂਵਰ ਇੰਟਰਨੈਸ਼ਨਲ ਫਿਲਮ ਫੈਸਟੀਵਲ VIFF ਦੇ, ਉਹ ਇਹ ਕਹਿੰਦੇ ਆ ਕਿ ਇਹਦੇ ਨਾਲ ਨਿਰਾਸ਼ਾ ਬਹੁਤ ਆ ਤੇ ਲੋਕਾਂ ਦੇ ਵਿੱਚ ਕਨਫਿਊਜ਼ਨ ਬਹੁਤ ਆ ਕਿ ਅਸਲ ਦੇ ਵਿੱਚ ਇਹਦਾ ਰੀਅਲੀ ਮਤਲਬ ਕੀ ਆ, ਕਿਹਦੇ ਉੱਤੇ ਅਸਰ ਪਊਗਾ, ਕਿਉਂਕਿ ਬਹੁਤ ਔਖਾ ਕੰਮ ਆ ਫਿਲਮ ਇੰਡਸਟਰੀ ਦੇ ਉੱਤੇ। ਤੁਸੀਂ ਕਿਹਨੂੰ ਕਿਹਨੂੰ ਕਹਿੰਦੇ ਕਿ ਫੋਰਨ ਦੇ ਵਿੱਚ ਹੋ ਰਿਹਾ ਕੰਮ, ਇੱਕ ਫਿਲਮ ਹਾਲੀਵੁੱਡ ਦੇ ਵਿੱਚ ਬਣ ਗਈ, ਇੱਥੇ ਬੰਦਾ ਬੈਠਾ ਐਡਿਟ ਆਨਲਾਈਨ ਕਰ ਰਿਹਾ ਆ ਆਪਣੇ ਵੈਨਕੂਵਰ ਦੇ ਵਿੱਚ, ਕੀ ਉਹਨੂੰ ਤੁਸੀਂ ਟੈਰਿਫ ਲਾਓਗੇ ਕਿ ਇਹ ਬਾਹਰ ਐਡਿਟ ਹੋਈ ਆ, ਜਾਂ ਸਿਰਫ ਉਹਨੂੰ ਤੁਸੀਂ ਕਹੋਗੇ ਜਿਹੜੀ ਫਿਲਮ ਸ਼ੂਟ ਬਾਹਰ ਹੋ ਰਹੀ ਆ, ਜਾਂ ਉਹਦਾ ਕੋਈ ਹੋਰ ਕੰਮ? ਜਿਹੜਾ ਐਕਸਪਰਟ ਇਹ ਕਹਿੰਦੇ ਆ ਕਿ ਹਜੇ ਤੱਕ ਇਹ ਨਹੀਂ ਕਲੀਅਰ ਕਿ ਟੈਰਿਫ ਨੇ ਕੰਮ ਕਿੱਦਾਂ ਕਰਨਾ, ਕਿਉਂਕਿ ਜਿਹੜੀਆਂ ਫਿਲਮਾਂ ਆ ਉਹ ਇੰਟਰਨੈਸ਼ਨਲ ਕਰਿਊ ਤੇ ਇੰਟਰਨੈਸ਼ਨਲ ਲੋਕੇਸ਼ਨਸ ਦੇ ਉੱਤੇ ਔਰ ਟੈਲੈਂਟ ਜਿਹੜਾ ਸਾਰਾ ਮਿਕਸਡ ਆ, ਉਹ ਫਿਲਮਾਂ ਬਣਾ ਰਿਹਾ। ਫਿਲਮ ਕਿਹੜਾ ਕੋਈ ਇੰਡਸਟਰੀ ਆ ਵੀ ਇੱਕ ਫੈਕਟਰੀ ਕਿਤੇ ਲੱਗੀ ਆ ਤੇ ਉੱਥੇ ਕੋਈ ਚੀਜ਼ ਪ੍ਰੋਡਿਊਸ ਹੋ ਰਹੀ ਆ ਤੇ ਪ੍ਰੋਡਿਊਸ ਹੋਣ ਤੋਂ ਬਾਅਦ ਉਹ ਫਿਜ਼ੀਕਲੀ ਟਰੱਕਾਂ ਦੇ ਵਿੱਚ ਜਾ ਕੇ ਅਮਰੀਕਾ ਦੇ ਵਿੱਚ ਆਉਣੀ ਆ। ਜਿਹੜੇ BC ਦੇ ਜੌਬ ਮਿਨਿਸਟਰ ਰਵੀ ਕਾਹਲੋਂ ਆ, ਉਹਨਾਂ ਨੇ ਵੀ ਕਿਹਾ, ਪ੍ਰੋਵਿੰਸ ਜਿਹੜਾ ਆ ਉਹ ਕਹਿੰਦੇ ਅਸੀਂ ਆਪਣੇ ਫਿਲਮਾਂ ਦੇ ਵਰਕਰਸ ਜਿਹੜੇ ਨੇ ਉਹਨਾਂ ਦੇ ਨਾਲ ਖੜੇ ਰਹਾਂਗੇ, ਕਿਉਂਕਿ ਹਜ਼ਾਰਾਂ ਦੀ ਗਿਣਤੀ ਵਿੱਚ ਆ। ਦੂਜਾ, ਇਹਦਾ ਬੈਨੀਫਿਟ ਮਿਊਚੁਅਲ ਹੁੰਦਾ। ਜਿਹੜੀ ਗੱਲ ਰਵੀ ਕਾਹਲੋਂ ਉਹਨਾਂ ਨੇ ਕਹੀ ਆ ਕਿ ਅਮਰੀਕਾ ਦਾ ਹਾਲੀਵੁੱਡ BC ਦੇ ਵਿੱਚ ਇੱਕ ਫੇਵਰ ਕਰਨ ਨਹੀਂ ਆਉਂਦਾ, ਉਹ ਇਸ ਕਰਕੇ ਆਉਂਦਾ ਕਿਉਂਕਿ BC ਦੇ ਵਿੱਚ ਬੈਟਰ ਜਿਹੜੇ ਉਹਨਾਂ ਨੂੰ ਸਕਿਲਡ ਕਰਿਊ ਜਿਹੜਾ ਬੈਟਰ ਮਿਲਦਾ ਤੇ ਪ੍ਰੋਫੈਸ਼ਨਲ ਵਰਕਰ ਜਿਹੜੇ ਨੇ ਉਹ ਜ਼ਿਆਦਾ ਨੇ ਇੱਥੇ।
ਰਾਸ਼ਟਰਪਤੀ ਟਰੰਪ ਨੇ ਇਹ ਵੀ ਕਲੇਮ ਕੀਤਾ ਆ ਕਿ ਜਿਹੜਾ ਅਮਰੀਕਾ ਦੀਆਂ ਮੂਵੀਜ਼ ਨੇ ਜਿਹੜੀਆਂ ਇੱਥੇ ਆ ਰਹੀਆਂ, ਉਹਨਾਂ ਨੇ ਅਸਲ 'ਚ ਇਹ ਕਿਹਾ ਕਿ ਕੈਲੀਫੋਰਨੀਆ ਦੀ ਜਿਹੜੀ ਇੰਡਸਟਰੀ ਆ ਉਹਨੂੰ ਚੋਰੀ ਕਰ ਲਿਆ ਗਿਆ, ਉਹਨੂੰ ਇੱਥੋਂ ਬਾਹਰ ਇਹਨਾਂ ਦੇਸ਼ਾਂ ਦੇ ਵਿੱਚ ਭੇਜ ਦਿੱਤਾ ਗਿਆ ਤੇ ਇਦਾਂ ਮਤਲਬ ਚੋਰੀ ਕਰ ਲਿਆ ਜਿੱਦਾਂ ਕੋਈ ਕੈਂਡੀ ਕਿਸੇ ਬੇਬੀ ਤੋਂ ਚੋਰੀ ਕਰਦਾ ਹੁੰਦਾ। ਹੁਣ ਇਹ ਪਹਿਲੀ ਵਾਰ ਨਹੀਂ ਹੋਇਆ। ਉਹਨਾਂ ਨੇ ਲਗਭਗ ਇਦਾਂ ਦੇ ਜਿਹੜੇ ਧਮਕੀਆਂ ਜਾਂ ਥ੍ਰੈਟ ਸੀਗੇ ਇਹ ਮਈ ਦੇ ਵਿੱਚ ਵੀ ਦਿੱਤੇ ਸੀ, ਪਰ ਹੋਇਆ ਕੁਛ ਨਹੀਂ ਉਹਦੇ ਤੋਂ ਬਾਅਦ ਵੀ। ਹੁਣ ਅਨਸਰਟਨਟੀ ਜਿਹੜੀ ਇੰਡਸਟਰੀ ਦੇ ਵਿੱਚ ਇਸ ਵੇਲੇ ਫੈਲੀ ਆ, ਕਿਉਂਕਿ ਰਾਸ਼ਟਰਪਤੀ ਟਰੰਪ ਨੇ ਇੱਕ ਨਵੀਂ ਧਮਕੀ ਦੇ ਦਿੱਤੀ ਆ। ਫਿਲਮ ਇੰਡਸਟਰੀ ਇਹ ਕਹਿੰਦੀ ਆ ਕਿ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਅਸਲ ਦੇ ਵਿੱਚ ਕਿਹਦੇ ਉੱਤੇ ਟੈਰਿਫ ਲੱਗਣਾ ਆ। ਜਿਹੜੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਥੇ ਲੀਡਰ ਆ ਉਹ ਇਸ ਧਮਕੀ ਨੂੰ ਬਹੁਤ ਸੀਰੀਅਸਲੀ ਲੈ ਰਹੇ ਆ ਤੇ ਮੰਨਦੇ ਇਹ ਆ ਕਿ ਜਿਹੜੀਆਂ ਅਮਰੀਕਾ ਦੀਆਂ ਫਿਲਮਾਂ ਦੀਆਂ ਕੰਪਨੀਆਂ ਆ ਉਹ ਹਜੇ ਵੀ ਉਹਨਾਂ ਨੂੰ BC ਦੇ ਕਰਿਊ ਦੀ ਲੋੜ ਆ, ਇੱਥੋਂ ਦੇ ਸਰਵਿਸਿਜ਼ ਦੀ ਲੋੜ ਆ, ਕਿਉਂਕਿ ਉਹਨਾਂ ਦੀ ਕੁਆਲਿਟੀ ਤੇ ਕਾਸਟ ਇਹ ਦੋਵੇਂ ਉਹਨਾਂ ਨੂੰ ਜਿਹੜੇ ਸਿੱਧੇ ਸਿੱਧੇ ਫਾਇਦੇ ਨੇ। ਇਸ ਕਰਕੇ ਸਾਨੂੰ ਇਹ ਜਾਂ ਤਾਂ ਪਤਾ ਲੱਗੇ ਉਸ ਹਿਸਾਬ ਨਾਲ ਐਕਸ਼ਨ ਹੋਵੇ, ਪਰ ਕਿਉਂਕਿ ਕੰਮ ਬਹੁਤ ਮਿਕਸਡ ਆ, ਸਮਾਨ ਕਿਤੇ ਦਾ ਆ, ਕਰਿਊ ਕਿਤੇ ਦਾ ਆ, ਸਟੋਰੀ ਰਾਈਟਰ ਕਿਤੇ ਦਾ ਆ, ਐਡੀਟਰ ਕਿਤੇ ਦਾ ਆ, ਲੋਕੇਸ਼ਨ ਇੱਕ ਥਾਂ ਦੇ ਉੱਤੇ ਆ, ਕਿਹੜੀ ਫਿਲਮ ਦੇ ਉੱਤੇ ਟੈਰਿਫ ਲੱਗ ਰਿਹਾ, ਕਿਹੜੀ ਕਿਸਮ ਦੇ ਉੱਤੇ ਲੱਗ ਰਿਹਾ, ਇਹਦੇ ਸੰਬੰਧੀ ਹੋਣਾ ਕੀ ਆ ਹਜੇ ਬਾਅਦ ਚ ਕਲੀਅਰ ਹੋਊਗਾ। ਪਰ ਇਸ ਵੇਲੇ ਅਨਸਰਟਨਟੀ ਇੱਥੇ ਕੈਨੇਡਾ ਦੀ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਬਿਆਨ ਨਾਲ ਬਣੀ ਹੋਈ ਹੈ। ਅਗਲੀ ਗੱਲਬਾਤ, ਇੱਕ ਪੋਲ ਹੋਈ ਆ ਜਿਹਦੇ ਵਿੱਚ ਆਲਮੋਸਟ ਅੱਧੇ ਜਿਹੜੇ ਕੈਨੇਡੀਅਨਸ ਨੇ, 49%, ਉਹਨਾਂ ਨੇ ਇਹ ਕਿਹਾ ਆ ਕਿ ਸਾਡੇ ਨਾਲ ਕਿਸੇ ਨਾ ਕਿਸੇ ਥਾਂ ਦੇ ਉੱਤੇ ਕਿਸੇ ਨਾ ਕਿਸੇ ਵੇਲੇ ਸਿਸਟੈਮਿਕ ਰੇਸਿਜ਼ਮ ਉਹਨਾਂ ਦੇ ਪ੍ਰੋਵਿੰਸ ਦੇ ਵਿੱਚ ਹੋਇਆ। ਨਸਲਵਾਦ ਬਹੁਤ ਮਾੜੀ ਚੀਜ਼ ਆ, ਹਮੇਸ਼ਾ ਹੀ ਨਸਲਵਾਦ ਦੇ ਉੱਤੇ ਗੱਲਬਾਤ ਹੁੰਦੀ ਰਹੀ ਆ। ਅੱਜ ਦੇ ਵੇਲੇ ਵਿੱਚ ਜਦੋਂ ਇਹ ਇੱਕ ਸਰਵੇ ਕੀਤਾ ਗਿਆ, ਇੱਕ ਪੋਲ ਕੀਤੀ ਗਈ, ਲੋਕਾਂ ਤੋਂ ਜਾਣਕਾਰੀ ਲਈ ਗਈ, ਉਹਦੇ ਵਿੱਚ ਵੀ ਜਿਹੜੇ 49% ਲੋਕ ਨੇ ਕੈਨੇਡਾ ਦੇ ਵਿੱਚ ਰਹਿਣ ਵਾਲੇ, ਉਹ ਕਿਸੇ ਗੱਲ ਦੇ ਉੱਤੇ ਇਹ ਕਹਿ ਰਹੇ ਆ ਕਿ ਸਾਡੇ ਨਾਲ ਰੇਸਿਜ਼ਮ ਹੋਇਆ। ਸਿਸਟੈਮਿਕ ਰੇਸਿਜ਼ਮ ਜਦੋਂ ਅਸੀਂ ਕਹਿੰਦੇ ਆ ਸੰਸਥਾਗਤ ਨਸਲਵਾਦ, ਤਾਂ ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ ਕਿ ਰੇਸਿਜ਼ਮ ਜਿਹੜਾ ਉਹ ਕਿਤੇ ਨਾ ਕਿਤੇ ਕਾਨੂੰਨ ਦੇ ਵਿੱਚ ਝਲਕਦਾ, ਨਿਯਮਾਂ ਦੇ ਵਿੱਚ ਝਲਕਦਾ, ਜਿਹੜੇ ਸਿਸਟਮਸ ਨੇ, ਚਾਹੇ ਸਰਕਾਰ ਦੇ ਸਿਸਟਮਸ ਨੇ, ਚਾਹੇ ਸਕੂਲ ਨੇ, ਚਾਹੇ ਪੁਲਿਸਿੰਗ ਆ, ਉਹਨਾਂ ਸਾਰੀਆਂ। ਮਤਲਬ ਇੱਕ ਹੁੰਦਾ ਜਿਹੜਾ ਰੇਸਿਜ਼ਮ ਆ ਕਿ ਇਕੱਲੇ ਇਕੱਲੇ ਦਾ, ਕਿ ਕੋਈ ਬੰਦਾ ਸੀਗਾ ਉਹਨੇ ਨਸਲੀ ਟਿੱਪਣੀ ਕਿਸੇ ਦੇ ਉੱਤੇ ਕਰ ਦਿੱਤੀ। ਦੂਜਾ ਹੁੰਦਾ ਕਿ ਅਸਲ ਦੇ ਵਿੱਚ ਇੱਕ ਸਿਸਟੈਮਿਕ, ਇੱਕ ਮਤਲਬ ਸਿਸਟਮ ਦੇ ਵਿੱਚ ਨਸਲਵਾਦ ਜਿਹੜਾ ਆ, ਔਰ ਇਹ ਅੱਧੇ ਇਹ ਕਹਿ ਰਹੇ ਆ ਕਿ ਸਾਨੂੰ ਉਸ ਸਿਸਟਮ ਦੇ ਨਸਲਵਾਦ ਦਾ ਸਾਹਮਣਾ ਆਪਣੇ ਜੀਵਨ ਦੇ ਵਿੱਚ ਕਰਨਾ ਪਿਆ, ਜਿਹੜੀ ਕਿ ਬਹੁਤ ਵੱਡੀ ਗੱਲ ਆ। ਮਤਲਬ ਇਹ ਆ ਕਿ ਹੋ ਸਕਦਾ ਕਿਸੇ ਬੰਦੇ ਨੇ ਕਿਸੇ ਨੌਕਰੀ ਦੇ ਲਈ ਅਪਲਾਈ ਕੀਤਾ ਤੇ ਉਸ ਨੌਕਰੀ ਦੇ ਲਈ ਜਿਹੜੀ ਇੱਕ ਖਾਸ ਰੇਸ ਦੇ ਜਾਂ ਖਾਸ ਰੰਗ ਦੇ ਲੋਕ ਸੀ ਉਹਨਾਂ ਨੂੰ ਪਹਿਲ ਦੇ ਦਿੱਤੀ, ਦੂਜਿਆਂ ਨੂੰ ਨਹੀਂ ਰੱਖਿਆ ਗਿਆ। ਹੋ ਸਕਦਾ ਕਿਸੇ ਸੰਸਥਾ ਦੇ ਵਿੱਚ, ਕਿਸੇ ਸਕੂਲ ਦੇ ਵਿੱਚ, ਕਿਸੇ ਪੁਲਿਸ ਦੇ ਵਿੱਚ, ਕਿਸੇ ਥਾਂ ਦੇ ਉੱਤੇ ਉਹ ਸਾਰਾ ਸਿਸਟਮ ਹੀ ਉਸ ਨਸਲ ਦੇ ਨਾਲ ਵਿਤਕਰਾ ਕਰ ਰਿਹਾ, ਉਸ ਰੇਸ ਦੇ ਨਾਲ ਵਿਤਕਰਾ ਕਰ ਰਿਹਾ। ਇਹ ਸਿਸਟੈਮਿਕ ਰੇਸਿਜ਼ਮ ਆ। ਜਿਹੜਾ 37% ਇਹ ਕਹਿੰਦੇ ਆ ਕਿ ਅਸੀਂ ਇਹ ਨਹੀਂ ਦੇਖਿਆ, 14% ਕਹਿੰਦੇ ਆ ਕਿ ਸਾਨੂੰ ਇਹਦਾ ਜਵਾਬ ਨਹੀਂ ਪਤਾ। ਹੁਣ ਜਿਹੜਾ ਜੈਕ ਜੈਡਵੈਬ ਆ, ਜਿਨ੍ਹਾਂ ਨੇ ਇਹ ਸਟੱਡੀ ਕੀਤੀ ਹੈ ਸਾਰੀ, ਉਹਨਾਂ ਨੇ ਦੱਸਿਆ ਕਿ ਇਹ ਨੰਬਰ ਜਿੰਨੇ ਕੈਨੇਡਾ ਦੇ ਵਿੱਚ ਅਸੀਂ ਆਸ ਕਰਦੇ ਹਾਂ, ਜਿੰਨਿਆਂ ਦੀ ਸਾਨੂੰ ਉਮੀਦ ਸੀਗੀ, ਉਹਦੇ ਤੋਂ ਕਿਤੇ ਜ਼ਿਆਦਾ ਨੇ। ਹੁਣ ਇਹ ਬਹੁਤ ਵੱਡੀ ਗੱਲ ਆ। ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੇ ਅਸਲ ਦੇ ਵਿੱਚ ਲੋਕਾਂ ਨੂੰ ਜਿਹੜਾ ਸੰਸਥਾਗਤ ਨਸਲਵਾਦ ਆ, ਜਿਹੜਾ ਸਿਸਟੈਮਿਕ ਰੇਸਿਜ਼ਮ ਆ, ਉਹਦੇ ਅਰਥ ਵੀ ਚੰਗੀ ਤਰ੍ਹਾਂ ਨਹੀਂ ਸਮਝ ਆਏ ਕਿ ਸਿਸਟੈਮਿਕ ਰੇਸਿਜ਼ਮ ਹੁੰਦਾ ਕੀ ਆ ਜਾਂ ਉਹ ਤੁਹਾਨੂੰ ਅਸਰ ਕਿੱਦਾਂ ਕਰਦਾ ਆ। ਫਿਰ ਵੀ ਉਹ ਕਹਿੰਦੇ ਲੋਕਾਂ ਦੇ ਵਿੱਚ ਅਵੇਅਰਨੈਸ ਜਿਹੜੀ ਆ ਉਹ ਕਾਫੀ ਜ਼ਿਆਦਾ ਆ ਰਹੀ ਆ। ਹੁਣ ਜ਼ਿਆਦਾ ਲੋਕ ਇਸ ਗੱਲ ਨੂੰ ਰੈਕੋਗਨਾਈਜ਼ ਕਰਦੇ ਆ, ਕਿਉਂਕਿ ਸਭ ਤੋਂ ਪਹਿਲਾਂ ਸਮੱਸਿਆ ਨੂੰ ਪਛਾਣਨਾ ਆ ਕਿ ਰੇਸਿਜ਼ਮ ਹੈ ਕੀ ਆ ਜਾਂ ਸਿਸਟੈਮਿਕ ਰੇਸਿਜ਼ਮ ਹੈ ਕੀ ਆ, ਕਿਉਂਕਿ ਜਾਰਜ ਫਲੋਇਡ ਦਾ ਮਰਡਰ US ਦੇ ਵਿੱਚ ਹੋਇਆ, ਉਹਦੇ ਤੋਂ ਬਾਅਦ ਜਿਸ ਕਿਸਮ ਦੀ ਅਵੇਅਰਨੈਸ ਆਈ ਆ, ਪਬਲਿਕ ਡਿਸਕਸ਼ਨ ਹੋਈਆਂ ਜਾਂ ਵਰਕ ਪਲੇਸ ਟ੍ਰੇਨਿੰਗ ਹੋਈਆਂ, ਉਹਨਾਂ ਸਾਰਿਆਂ ਦੇ ਉੱਤੇ ਅਸਰ ਪਿਆ। ਲਗਭਗ ਜੇ ਜੈਂਡਰ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ 56% ਔਰਤਾਂ ਕਹਿੰਦੀਆਂ ਕਿ ਉਹਨਾਂ ਨੇ ਸਿਸਟੈਮਿਕ ਰੇਸਿਜ਼ਮ ਜਿਹੜਾ ਕਿਤੇ ਨਾ ਕਿਤੇ ਉਹਦਾ ਸਾਹਮਣਾ ਕੀਤਾ, ਜਦੋਂ ਕਿ 42% ਜਿਹੜੇ ਮਰਦ ਕਹਿੰਦੇ ਆ ਉਹਨਾਂ ਨੇ ਕਿਤੇ ਨਾ ਕਿਤੇ ਦੇਖਿਆ ਆ। ਜਿਹੜੇ ਜਿਹੜੇ ਨੌਜਵਾਨ ਨੇ 18 ਤੋਂ 34 ਸਾਲ ਦੇ ਵਿੱਚ, ਉਹਨਾਂ ਦੇ ਵਿੱਚ ਇਹ ਸਭ ਤੋਂ ਜ਼ਿਆਦਾ ਹੋਣਾ। ਤੇ ਇਹ ਚਾਹੀਦਾ ਕਿ ਜਿਹੜੇ ਪਿਛਲੇ ਕੋਈ ਲੋਕ ਨੇ, ਬਜ਼ੁਰਗ ਨੇ, ਉਹਨਾਂ ਦੇ ਵਿੱਚ ਇਹ ਚੀਜ਼ ਕਿਤੇ ਨਾ ਕਿਤੇ ਰਹਿ ਜਾਵੇ, ਇਹਨਾਂ ਦੇ ਵਿੱਚ ਨਹੀਂ ਹੋਣੀ ਚਾਹੀਦੀ। ਪਰ 18 ਤੋਂ 34 ਸਾਲਾਂ ਦੇ ਵਿੱਚ 57%, ਮਿਡਲ ਏਜ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ 50% ਤੇ ਜਿਹੜੇ ਉਹ ਤੋਂ ਵੱਡੀ ਉਮਰ ਦੇ ਲੋਕ ਨੇ, 55 ਸਾਲ ਦੇ ਉੱਤੇ ਵਾਲੇ ਨੇ, ਉਹਨਾਂ ਦੇ ਵਿੱਚ 44% ਲੋਕਾਂ ਨੂੰ। ਹੁਣੇ ਕਿਸੇ ਏਜ ਗਰੁੱਪ ਦੇ ਵਿੱਚ ਵੀ ਤੁਸੀਂ ਦੇਖ ਲਓ, ਰੇਸਿਜ਼ਮ ਦਾ ਨੰਬਰ ਬਹੁਤ ਵੱਡਾ ਆ। ਜਿਹੜੀਆਂ ਰਿਪੋਰਟਸ ਨੇ ਕੁਬੈਕ ਦੇ ਵਿੱਚ ਜ਼ਿਆਦਾ ਨੇ, ਕੁਬੈਕ ਦੇ ਵਿੱਚ 53% ਆ ਜਦੋਂ ਇਹਨੂੰ ਪ੍ਰੋਵਿੰਸ ਵਾਈਜ਼ ਤੋੜ ਕੇ ਦੇਖਦੇ ਆ। ਅੰਟੈਰੀਓ ਦੇ ਵਿੱਚ 52% ਆ, ਅਲਬਰਟਾ ਦੇ ਵਿੱਚ 41% ਆ ਤੇ BC ਦੇ ਵਿੱਚ ਜਿਹੜੀਆਂ ਇਹ 42% ਦੱਸੀਆਂ ਗਈਆਂ। ਹੁਣ ਬਾਈ ਰੇਸ ਦੇਖਣਾ ਹੋਵੇ, ਜਿਹੜੇ 73% ਬਲੈਕ ਕੈਨੇਡੀਅਨਸ ਨੇ ਉਹ ਕਹਿ ਰਹੇ ਆ ਕਿ ਅਸੀਂ ਸਿਸਟੈਮਿਕ ਰੇਸਿਜ਼ਮ ਦੇਖਿਆ ਆ, ਜਦੋਂ ਕਿ 49% ਦੂਜੇ ਹੈਗੇ, ਉਹ ਵੀ ਨਾਨ ਵਾਈਟ ਨੇ, ਮਤਲਬ ਪਰ ਇੱਕ ਬਲੈਕ ਨੇ, ਇੱਕ ਜਿਹੜੇ ਦੂਜੇ ਨੇ, ਜਿਹੜੇ ਨਾਨ ਵਾਈਟ ਗਰੁੱਪ ਨੇ ਉਹਨਾਂ ਦੇ ਵਿੱਚ ਇਹ 49% ਆ ਤੇ ਜਿਹੜੇ ਵਾਈਟ ਕੈਨੇਡੀਅਨਸ ਨੇ ਉਹਨਾਂ ਦੇ ਵਿੱਚ ਕੁਦਰਤੀ ਆ ਬਿਲਕੁਲ ਘੱਟ ਆ। ਹੁਣ ਇਹਨੂੰ ਫਿਰ ਜਦੋਂ ਦੂਜੇ ਤਰ੍ਹਾਂ ਨਾਲ ਹੋਰ ਦੇਖਦੇ ਆ ਕਿ ਨਸਲਵਾਦ ਦਾ ਸਾਹਮਣਾ, ਇਹਦੇ ਅਰਥ ਕੀ ਨੇ? ਜਿਹੜੇ ਪੁਰਾਣੇ ਲੋਕ ਨੇ ਉਹਨਾਂ ਨੂੰ ਯਾਦ ਹੋਊਗਾ ਕਿ ਇੱਥੇ ਨਸਲਵਾਦ ਦਾ ਕਿੰਨਾ ਭਿਆਨਕ ਰੂਪ ਰਿਹਾ ਕੈਨੇਡਾ ਦੇ ਵਿੱਚ। ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਨੇ ਕਿੱਦਾਂ ਇਸ ਚੀਜ਼ ਨੂੰ ਹੰਢਾਇਆ, ਕਿੱਦਾਂ ਅੰਡੇ ਮਾਰਦੇ ਸੀ, ਗਾਲਾਂ ਕੱਢਦੇ ਸੀ, ਜੋ ਜੋ ਕੁਝ ਕਰਦੇ ਸੀ, ਇਹ ਖਤਮ ਹੋ ਜਾਣਾ ਚਾਹੀਦਾ ਸੀ ਉਸ ਸਮੇਂ ਦੇ ਵਿੱਚ। ਪਰ ਅੱਜ ਜਦੋਂ ਅਸੀਂ 2025 ਦੇ ਵਿੱਚ ਗੱਲ ਕਰ ਰਹੇ ਹਾਂ ਤਾਂ ਇਹ ਉਸ ਵੇਲੇ ਵੀ ਉਸੇ ਤਰੀਕੇ ਦੇ ਨਾਲ ਆ। ਹੁਣ ਇਹਨੂੰ ਇੱਕ ਹੋਰ ਕੈਟਾਗਰੀ ਦੇ ਨਾਲ ਜਦੋਂ ਦੇਖਦੇ ਹਾਂ ਕਿ ਜਿਹੜੀ ਕੈਨੇਡੀਅਨ ਬੋਰਨ ਨੇ ਵਰਸਸ ਜਿਹੜੇ ਇਮੀਗ੍ਰੈਂਟਸ ਨੇ, ਉਹਨਾਂ ਦੇ ਵਿੱਚ ਫਰਕ ਬਹੁਤ ਥੋੜਾ ਆ। ਕੋਈ ਫਰਕ ਨਹੀਂ ਪੈਂਦਾ ਰੇਸਿਜ਼ਮ ਵਾਲਿਆਂ ਨੂੰ ਕਿ ਇਹ ਦੋ ਪੀੜ੍ਹੀਆਂ ਤੋਂ ਜਾਂ ਤਿੰਨ ਪੀੜ੍ਹੀਆਂ ਤੋਂ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ, ਉਹਨਾਂ ਦੇ ਲਈ ਨਾਨ ਵਾਈਟ ਦਾ ਮਤਲਬ ਨਾਨ ਵਾਈਟ ਹੈ, ਜਿਹੜਾ ਗੋਰਾ ਨਹੀਂ ਹੈ ਉਹ ਗੋਰਾ ਨਹੀਂ ਹੈ। 52% ਜਿਹੜੇ ਇਮੀਗ੍ਰੈਂਟਸ ਆ ਤੇ 49% ਕੈਨੇਡੀਅਨ ਬੋਰਨ ਨੇ, ਉਹ ਕਹਿੰਦੇ ਵੀ ਸਾਡੇ ਨਾਲ ਸਿਸਟੈਮਿਕ ਰੇਸਿਜ਼ਮ ਹੋਇਆ। ਸੋ ਇੱਥੇ ਫਰਕ ਬਹੁਤ ਥੋੜਾ ਆ। ਅਸਲ ਦੇ ਵਿੱਚ ਹੋ ਕੀ ਰਿਹਾ, ਇਹ ਸਾਰੇ ਕੁਝ ਦਾ ਚੰਗਾ ਪੱਖ ਇਹ ਆ ਕਿ ਜਿਹੜੀ ਅਵੇਅਰਨੈਸ ਵੱਧ ਰਹੀ ਆ, ਜਿਹੜਾ ਪਿਛਲੇ ਸਾਲਾਂ ਦੇ ਮੁਕਾਬਲੇ ਰੇਸਿਜ਼ਮ ਦੇ ਵਿੱਚ ਫਰਕ ਜਿਹੜਾ ਪੈ ਰਿਹਾ ਉਹ ਵੱਖਰੀ ਗੱਲ ਆ। ਲੋਕ ਅਵੇਅਰ ਹੋ ਰਹੇ ਆ ਕਿ ਕਿੱਥੇ ਸਾਡੇ ਨਾਲ ਧੱਕਾ ਹੋ ਰਿਹਾ। ਜਿਹੜਾ ਬਹੁਤ ਸਾਰੇ ਕੈਨੇਡੀਅਨ ਹਜੇ ਵੀ ਉਹ ਅੰਡਰਸਟੈਂਡ ਨਹੀਂ ਕਰਦੇ, ਐਜੂਕੇਸ਼ਨ ਦੀ ਘਾਟ। ਸਿਸਟੈਮਿਕ ਰੇਸਿਜ਼ਮ ਹੁੰਦਾ ਕੀ ਆ? ਇੱਕ ਬੰਦੇ ਨੇ ਤੁਹਾਨੂੰ ਮੂੰਹ ਤੇ ਮਾੜਾ ਕਹਿ ਜਾਣਾ ਤੁਹਾਡਾ ਰੰਗ ਦੇਖ ਕੇ, ਉਹ ਹੋਰ ਗੱਲ ਆ, ਜਾਂ ਤੁਹਾਨੂੰ ਕੋਈ ਗਾਲ ਕੱਢ ਜਾਣੀ ਉਹ ਹੋਰ ਗੱਲ ਆ, ਪਰ ਇੱਕ ਸਿਸਟਮ ਤੁਹਾਡੇ ਨਾਲ ਨਸਲਵਾਦ ਕਰਦਾ ਆ, ਉਹਦਾ ਮਤਲਬ ਕੀ ਆ, ਉਹ ਅਜੇ ਤੱਕ ਲੋਕਾਂ ਨੂੰ ਬਹੁਤਾ ਜ਼ਿਆਦਾ ਜਿਹੜਾ ਸਮਝ ਨਹੀਂ ਆ ਰਿਹਾ। ਕਈ ਰੀਜਨਲ ਡਿਫਰੈਂਸਸ ਨੇ ਇਹਦੇ ਵਿੱਚ, ਕਈ ਹੋਰ ਫੈਕਟਰ ਨੇ, ਪਰ ਅਜੇ ਵੀ ਜਿਹੜਾ ਰੇਸਿਜ਼ਮ ਆ ਉਹ ਕਿਤੇ ਨਾ ਕਿਤੇ ਹਜੇ ਵੀ ਹੈਗਾ। ਇੱਕ ਸਰਵੇ ਹੋਰ ਹੋਇਆ ਜਿਹਦੇ ਵਿੱਚ ਜਿਹੜੇ ਸਮਾਲ ਬਿਜ਼ਨੈਸਸ ਨੇ ਉਹਨਾਂ ਦੀ ਗੱਲਬਾਤ ਹੋਈ ਹੈ ਕਿ ਜਿਹੜੇ ਸਮਾਲ ਬਿਜ਼ਨਸ ਓਨਰ ਨੇ BC ਦੇ ਵਿੱਚ, ਉਹ ਇਸ ਵੇਲੇ ਬਹੁਤ ਬੁਰੀ ਤਰ੍ਹਾਂ ਸਟਰਗਲ ਕਰ ਰਹੇ ਆ 2025 ਦੇ ਵਿੱਚ। 86% ਜਿਹੜੇ ਓਨਰ ਨੇ ਇਸ ਵੇਲੇ ਉਹ ਚੀਜ਼ਾਂ ਜਿਵੇਂ ਜਿਹੜੀਆਂ ਆਪ ਦੇ ਰਹੇ ਆ, ਜਿਵੇਂ ਆਪ ਉਹ ਮਤਲਬ ਉਸ ਤਰੀਕੇ ਦੇ ਨਾਲ ਜਿੱਦਾਂ ਸੈਲਰੀਜ਼ ਨੇ ਉਹਦੇ ਲਈ ਬੱਸ ਹੋਈ ਪਈ ਆ, ਜਾਂ ਰਿਟਾਇਰਮੈਂਟ ਡਿਲੇ ਕੀਤੀ ਜਾ ਰਹੀ ਆ, ਜਾਂ ਕੁਝ ਐਸੈਟਸ ਵੇਚਣੇ ਪੈ ਰਹੇ ਆ ਕਿ ਆਪਣਾ ਬਿਜ਼ਨਸ ਚੱਲਦਾ ਰਹੇ। ਇਸ ਵੇਲੇ ਆਰਥਿਕ ਮੰਦਵਾੜਾ ਕੈਨੇਡਾ ਦੇ ਵਿੱਚ ਚੱਲ ਰਿਹਾ, ਅਸੀਂ ਸਾਰੇ ਜਾਣਦੇ ਹਾਂ। ਪਿਛਲੇ ਸਮੇਂ ਦੇ ਵਿੱਚ ਆਰਥਿਕ ਮੰਦਵਾੜੇ ਆਏ, ਪਰ ਥੋੜੇ ਸਮੇਂ ਦੇ ਵਿੱਚ ਲੋਕਾਂ ਨੂੰ ਰਾਹਤ ਮਿਲਦੀ ਰਹੀ। ਆਹ ਜਿਹੜਾ ਇਸ ਵੇਲੇ ਆਰਥਿਕ ਮੰਦਵਾੜਾ ਕੈਨੇਡਾ ਦੇ ਵਿੱਚ ਚੱਲ ਰਿਹਾ, ਇੰਨਾ ਲੰਬਾ ਕੋਈ ਨਹੀਂ ਚੱਲਿਆ। ਹੁਣ ਇਹ ਇੱਕ ਬਹੁਤ ਵੱਡੀ ਗੱਲ ਆ। ਔਰ ਕੁਝ ਜਿਹੜੇ ਮਾਲਕ ਨੇ ਬਿਜ਼ਨੈਸਸ ਦੇ, ਉਹ ਮਤਲਬ ਵਾਪਸ ਫੁੱਲ ਟਾਈਮ ਨੌਕਰੀਆਂ ਵੱਲ ਜਾ ਰਹੇ ਆ। ਕੁਝ ਜਿਹੜੇ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਕੋਸ਼ਿਸ਼ ਕਰ ਰਹੇ ਆ ਕਿ ਇਸ ਬਿਜ਼ਨਸ ਨੂੰ ਰਨ ਕੀਤਾ ਜਾਂਦਾ ਰਹੇ ਸਾਈਡ ਦੇ ਉੱਤੇ। ਜਿਹੜਾ ਇਕਨੋਮਿਕ ਪ੍ਰੈਸ਼ਰ ਆ, ਜਿਹੜੀ ਸਟਰਗਲ ਆ, ਉਹ ਕਿਉਂਕਿ ਕੀਮਤਾਂ ਬਹੁਤ ਜ਼ਿਆਦਾ ਆ, ਇਨਫਲੇਸ਼ਨ, ਮਹਿੰਗਾਈ ਉਹ ਤੋਂ ਜ਼ਿਆਦਾ ਆਪਾਂ ਜਾਣਦੇ ਆ ਸਾਰੇ, ਔਰ ਜੌਬ ਦੀ ਇਨਸਿਕਿਉਰਿਟੀ ਹੈ ਇਸ ਵੇਲੇ, ਹਰ ਇੱਕ ਨੂੰ ਇਹ ਲੱਗਦਾ ਕਿ ਨੌਕਰੀ ਨਾ ਕਿਤੇ ਚਲੇ ਜਾਵੇ। ਅਮਰੀਕਾ ਦੇ ਟ੍ਰੇਡ ਦਾ ਇਸ਼ੂ ਸਾਰਾ ਕੁਝ ਇਹਦੇ ਉੱਤੇ ਪ੍ਰੈਸ਼ਰ ਪਾ ਰਿਹਾ। ਔਰ ਦੂਜੀ ਗੱਲ ਇਹ ਹੈ ਕਿ ਕੰਜ਼ਿਊਮਰ ਦੀ ਸਪੈਂਡਿੰਗ ਹੈ ਨਹੀਂ, ਲੋਕ ਪੈਸਾ ਨਹੀਂ ਖਰਚ ਰਹੇ। ਜਿਹੜਾ ਸਮਾਲ ਬਿਜ਼ਨਸ ਆ ਉਹ ਤੇ ਇਸੇ ਗੱਲ ਦੇ ਉੱਤੇ ਚੱਲੂਗਾ ਨਾ ਕਿ ਲੋਕ ਪੈਸਾ ਖਰਚਣਗੇ, ਲੋਕ ਪੈਸਾ ਨਹੀਂ ਖਰਚ ਰਹੇ ਇਸ ਵੇਲੇ। ਹੁਣ ਹੋ ਕੀ ਰਿਹਾ ਆ, ਜਿਹੜੇ 22% BC ਦੇ ਬਿਜ਼ਨਸ ਆ ਉਹ ਕਹਿੰਦੇ ਆ ਕਿ ਉਹਨਾਂ ਦੀ ਪਰਫਾਰਮੈਂਸ 2025 ਦੇ ਵਿੱਚ ਸਭ ਤੋਂ ਮਾੜੀ ਹੋਈ ਆ ਔਰ ਨੰਬਰ ਬਹੁਤ ਥੱਲੇ ਚਲਿਆ ਗਿਆ। ਹੁਣ ਦੂਜਾ ਮਹਿੰਗਾਈ ਸਭ ਤੋਂ ਵੱਡੀ ਪ੍ਰੋਬਲਮ ਆ। ਜਿੰਨੇ ਇਹਨਾਂ ਨੂੰ ਪੁੱਛਿਆ ਗਿਆ ਇਹ ਸਰਵੇ ਦੇ ਵਿੱਚ, 82% ਜਿਹੜੇ ਬਿਜ਼ਨਸ ਸੀਗੇ, ਜਿਹੜੇ ਕਾਰੋਬਾਰੀ ਸੀਗੇ, ਉਹਨਾਂ ਨੇ ਇਹ ਕਿਹਾ ਕਿ ਮਹਿੰਗਾਈ ਅਸਲ ਦੇ ਵਿੱਚ ਨੰਬਰ 1 ਚੈਲੰਜ ਹੈ ਸਾਡੇ ਲਈ, ਕਿਉਂਕਿ ਜਿੱਦਾਂ ਜਿੱਦਾਂ ਕੀਮਤਾਂ ਵਧ ਰਹੀਆਂ ਉੱਦਾਂ ਉੱਦਾਂ ਕੀਮਤਾਂ ਸਾਨੂੰ ਵਧਾਉਣੀਆਂ ਪੈ ਰਹੀਆਂ, ਜਿਹਦੇ ਨਾਲ ਕੀ ਹੋ ਰਿਹਾ ਕਿ ਜਿਹੜੇ ਕਸਟਮਰ ਆ ਦੂਰ ਭੱਜ ਰਹੇ ਆ। ਹੁਣ ਦੂਜੇ ਪਾਸੇ BC ਸਰਕਾਰ ਇਸ ਵੇਲੇ ਰੈਕੋਰਡ ਡੈਫੀਸਿਟ ਆ ਇਹਨਾਂ ਦਾ, 11.6 ਬਿਲੀਅਨ ਡਾਲਰ ਦਾ ਘਾਟਾ BC ਇਕੱਲੇ ਦੇ ਵਿੱਚ ਸਰਕਾਰ ਦੀ ਜਿਹੜੀ ਸ਼ੋਅ ਕਰ ਰਹੀ ਆ, ਜਿਹਦੇ ਨਾਲ ਕੀ ਹੋ ਰਿਹਾ ਕਿ ਜਿਹੜਾ ਸਮਾਲ ਬਿਜ਼ਨੈਸਸ ਨੂੰ ਸਬਸਿਡੀ ਦੇਣੀ ਜਾਂ ਉਹਨਾਂ ਨੂੰ ਕੋਈ ਫੰਡਿੰਗ ਕਰਨੀ, ਜਾਂ ਕਈ ਵਾਰੀ ਜਦੋਂ ਬਿਜ਼ਨਸ ਘੱਟ ਜਾਂਦਾ ਸਰਕਾਰ ਮਦਦ ਕਰਦੀ ਆ, ਉਹ ਇਸ ਵੇਲੇ ਸੰਭਵ ਨਹੀਂ ਆ। ਸੋ ਬਹੁਤ ਸਾਰੇ ਬਿਜ਼ਨਸ ਜਿਹੜੇ ਨੇ ਉਹ ਕੱਟ ਬੈਕ ਕਰ ਰਹੇ ਆ, ਸਟਾਫ ਦੇ ਵਿੱਚ ਘੰਟੇ ਘਟਾ ਰਹੇ ਆ, ਆਪਰੇਸ਼ਨ ਜਿਹੜੇ ਆ ਉਹ ਸ਼ਰਿੰਕ ਕਰ ਰਹੇ ਆ। ਸੋ ਬੜੀ ਮਿਕਸ ਜਿਹੀ ਆਊਟਲੁੱਕ ਆ, ਪਰ ਓਵਰਆਲ ਦੱਸਿਆ ਜਾ ਰਿਹਾ ਆ ਕਿ ਜਿਹੜੀ ਹੁਣ ਆਸ ਇੱਕੋ ਹੀ ਆ ਕਿ ਆ ਸੀਜ਼ਨ ਆ ਰਿਹਾ ਅੱਗੇ, ਫੈਸਟੀਵਲ ਸੀਜ਼ਨ ਆ, ਤੇ ਜਿਹੜੀ ਹੌਲੀਡੇ ਸ਼ਾਪਿੰਗ ਆ ਉਹਦੇ ਵਿੱਚ ਕਿਤੇ ਨਾ ਕਿਤੇ ਸ਼ਾਇਦ ਇਹਨਾਂ ਬਿਜ਼ਨਸ ਨੂੰ ਕੁਝ ਹੁਲਾਰਾ ਮਿਲੂਗਾ। ਅਸਲ ਦੇ ਵਿੱਚ ਕਸਟਮਰ ਦੀਆਂ ਹੈਬਿਟਸ ਬਦਲ ਚੁੱਕੀਆਂ, ਲੋਕ ਪੈਸਾ ਸਾਂਭਣਾ ਚਾਹੁੰਦੇ ਆ। ਜਿਹੜੇ ਬਿਜ਼ਨਸ ਓਨਰ ਨੇ ਉਹਨਾਂ ਨੂੰ ਵੀ ਨਾਲ ਨਾਲ ਕੋਈ ਨੌਕਰੀ ਕਰਕੇ ਜਾਂ ਆਪਣੇ ਕੋਲੋਂ ਪੈਸੇ ਪਾ ਕੇ ਬਿਜ਼ਨਸ ਚੱਲਦੇ ਰੱਖਣੇ ਇਸ ਵੇਲੇ ਪੈ ਰਹੇ ਆ। ਅਗਲੀ ਗੱਲਬਾਤ ਮਿਨੀਮਮ ਵੇਜਸ ਬਾਰੇ। ਪੰਜ ਪ੍ਰੋਵਿੰਸਸ ਨੇ ਅੱਜ ਮਿਨੀਮਮ ਵੇਜਸ ਵਧਾ ਦਿੱਤੇ ਆਪਣੇ, ਇਹ ਵਧਣੇ ਸੀ, ਅਨਾਉਂਸ ਹੋ ਚੁੱਕੇ ਸੀ। ਸੋ ਅੱਜ 1 ਅਕਤੂਬਰ 2025 ਨੂੰ ਕੈਨੇਡਾ ਦੇ ਪੰਜ ਸੂਬਿਆਂ ਦੇ ਵਿੱਚ ਮਿਨੀਮਮ ਵੇਜ, ਯਾਨੀ ਕਿ ਘੱਟੋ ਘੱਟ ਘੰਟੇ ਦੇ ਡਾਲਰ ਜਿੰਨੇ ਕਿਸੇ ਨੂੰ ਮਿਲਣੇ ਹੁੰਦੇ ਆ, ਉਹ ਵੱਧ ਗਏ ਆ। ਇਹ ਓਨਟੈਰੀਓ ਦੇ ਵਿੱਚ ਨੰਬਰ 2, ਮੈਨੀਟੋਬਾ ਦੇ ਵਿੱਚ ਨੰਬਰ 3, ਸਸਕਾਚਵਨ ਦੇ ਵਿੱਚ ਨੰਬਰ 4, ਨੋਵਾ ਸਕੋਸ਼ੀਆ ਦੇ ਵਿੱਚ ਤੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਵਧਾਏ ਗਏ ਆ। ਜਦੋਂ ਓਨਟੈਰੀਓ ਨੂੰ ਦੇਖਦੇ ਆ ਤਾਂ ਇੱਥੇ ਇਸ ਵੇਲੇ ਜਿਹੜਾ 17 ਡਾਲਰ ਤੇ 60 ਸੈਂਟ ਨੇ ਇਸ ਵੇਲੇ ਇੱਕ ਘੰਟੇ ਦੇ, ਜਿਹੜੇ ਸਭ ਤੋਂ ਜ਼ਿਆਦਾ ਨੇ। ਨੋਵਾ ਸਕੋਸ਼ੀਆ ਤੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਦੋਵਾਂ ਨੇ ਆਪਣਾ ਮਿਨੀਮਮ ਵੇਜਸ ਜਿਹੜੇ ਨੇ ਉਹ ਮਿਨੀਮਮ ਵੇਜ 16 ਡਾਲਰ ਤੇ 50 ਸੈਂਟ ਪਰ ਆਵਰ ਰੱਖੇ ਆ। ਇਸੇ ਤਰੀਕੇ ਦੇ ਨਾਲ ਮੈਨੀਟੋਬਾ ਦੇ ਵਿੱਚ ਮਿਨੀਮਮ ਵੇਜ ਇਸ ਵੇਲੇ 16 ਡਾਲਰ ਪਰ ਆਵਰ ਆ। ਸਸਕਾਚਵਨ ਦੇ ਵਿੱਚ ਮਿਨੀਮਮ ਵੇਜ 15 ਡਾਲਰ ਤੇ 35 ਸੈਂਟ ਪਰ ਆਵਰ ਆ। ਇਹ ਵਾਧਾ ਕਿਉਂ ਕੀਤਾ ਗਿਆ ਜਾਂ ਇਹਦੇ ਪਿੱਛੇ ਕਾਰਨ ਕੀ ਸੀ? ਇਹਦਾ ਸੰਬੰਧ ਸਿੱਧਾ ਮਹਿੰਗਾਈ ਦੇ ਨਾਲ ਆ। ਜਿਹੜਾ ਕੈਨੇਡਾ ਦਾ ਕੰਜ਼ਿਊਮਰ ਪ੍ਰਾਈਸ ਇੰਡੈਕਸ ਆ, ਵੇਜ ਰਾਈਜ਼ ਦਾ ਮਤਲਬ ਇਹ ਆ ਕਿ ਕਾਸਟ ਆਫ ਲਿਵਿੰਗ ਵੱਧ ਗਈ ਆ। ਜਿਹੜਾ ਪਹਿਲਾਂ 10 ਡਾਲਰ ਨਾਲ ਸੌਦਾ ਪੱਤਾ ਆਉਂਦਾ ਸੀ, ਗਰੋਸਰੀ ਆਉਂਦੀ ਸੀ, ਉਹ ਹੁਣ 15 ਡਾਲਰ ਨਾਲ ਆ ਰਹੀ ਆ। ਸੋ ਇਹਦਾ ਮਤਲਬ ਕੀ ਆ ਕਿ ਅਲਬਰਟਾ ਨੇ ਰੇਟ ਨਹੀਂ ਵਧਾਇਆ ਇਸ ਵੇਲੇ, ਇਹ 15 ਡਾਲਰ ਪਰ ਆਵਰ ਦੇ ਉੱਤੇ ਹੀ ਰਹੇ ਆ। ਸੋ ਇਹ ਕੈਨੇਡਾ ਦੇ ਵਿੱਚ ਜੇ ਕਿਤੇ ਵੀ ਘੱਟ ਸਭ ਤੋਂ ਪ੍ਰਤੀ ਘੰਟਾ ਡਾਲਰ ਮਿਲਦੇ ਆ ਤੇ ਉਹ ਅਲਬਰਟਾ ਦੇ ਵਿੱਚ ਮਿਲਦੇ ਆ। ਜਿਵੇਂ BC ਆ, ਕਿਊਬੈਕ ਆ, ਨਿਊ ਬਰੰਸਵਿਕ ਆ ਜਾਂ ਨਿਊ ਫਾਊਂਡਲੈਂਡ ਲੈਬਰਾਡੋਰ ਆ, ਇਹਨਾਂ ਨੇ ਇਸ ਕਰਕੇ ਨਹੀਂ ਵਧਾਏ ਕਿਉਂਕਿ ਇਹ ਪਹਿਲਾਂ ਹੀ ਜਿਹੜੇ ਵਧਾ ਚੁੱਕੇ ਆ, ਐਸੇ ਸਾਲ ਦੇ ਵਿੱਚ ਇਹਨਾਂ ਨੇ ਪਹਿਲਾਂ ਹੀ ਵਾਧਾ ਕਰ ਦਿੱਤਾ ਆ। ਓਵਰਆਲ ਇੰਪੈਕਟ ਜਦੋਂ ਅਸੀਂ ਇਹ ਸਾਰੇ ਵਾਧੇ ਦਾ ਦੇਖਦੇ ਹਾਂ ਤੇ ਇਹ ਚੇਂਜਸ ਅਸਲ ਦੇ ਵਿੱਚ ਵਰਕਰਸ ਨੂੰ ਹੈਲਪ ਕਰਦੀਆਂ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੀਆਂ ਵਧਦੀਆਂ ਕੀਮਤਾਂ ਨੇ ਉਹਦੇ ਨਾਲ ਉਹ ਬਰਾਬਰ ਰਹਿ ਸਕਣ, ਤੇ ਇਹਦੇ ਨਾਲ ਜਿਹੜੇ ਬਿਜ਼ਨਸ ਐਕਸਪੈਂਸਸ ਆ EMPLOYER ਦੇ, ਉਹ ਵੀ ਕੁਦਰਤੀ ਕਿਸੇ ਨਾ ਕਿਸੇ ਤਰੀਕੇ ਨਾਲ ਵੱਧਦੇ ਆ। ਹੁਣ ਜਿਹੜੀਆਂ ਪ੍ਰੋਵਿੰਸਸ ਜਾਂ ਟੈਰੀਟਰੀਜ਼ ਹੁੰਦੀਆਂ, ਇਹ ਕੋਈ ਸਿੰਪਲ ਨੈਸ਼ਨਲ ਮਿਨੀਮਮ ਵੇਜਸ ਨਹੀਂ ਕੈਨੇਡਾ ਦੇ ਵਿੱਚ।
ਕਿ ਸਾਰੇ ਦੇਸ਼ ਦੇ ਵਿੱਚ ਇੱਕ ਵੇਜਸ ਹੋਣ ਤੇ ਸਾਰੇ ਪ੍ਰੋਵਿੰਸ ਜਾਂ ਟੈਰੀਟਰੀਜ਼ ਨੇ ਜਿਹੜੀਆਂ ਉਹ ਆਪਣੇ ਆਪ ਸੈੱਟ ਕਰਦੀਆਂ, ਉਹਨਾਂ ਦੇ ਫੈਸਲੇ ਹੁੰਦੇ ਆ ਕਿ ਅਸੀਂ ਕਿੰਨਾ ਜਿਹੜਾ ਵੇਜ ਬਣਾਉਂਦਾ ਤੇ ਕਿੰਨਾ ਅਸੀਂ ਰੱਖਣਾ ਆ। ਹੁਣ ਜਿਹੜੀਆਂ ਟੈਰੀਟਰੀਜ਼ ਨੇ, ਜਿਵੇਂ ਯੂਕੋਨ ਆ ਜਾਂ ਨਾਰਥ ਵੈਸਟ ਟੈਰੀਟਰੀਜ਼ ਨੇ ਜਾਂ ਨੂਨਾਵਟ ਆ, ਇਹਨਾਂ ਦੇ ਵੀ ਮਿਨੀਮਮ ਵੇਜਸ ਆ। ਇਹ ਆਮ ਤੌਰ ਦੇ ਉੱਤੇ ਬਹੁਤ ਸਾਰੇ ਪ੍ਰੋਵਿੰਸਸ ਨਾਲੋਂ ਹਾਇਰ ਹੁੰਦੇ ਆ, ਕਿਉਂਕਿ ਇੱਥੇ ਰਹਿਣਾ ਹੀ ਆਪਣੇ ਆਪ ਦੇ ਵਿੱਚ ਨਾਰਥ ਦੇ ਵਿੱਚ ਬਹੁਤ ਮਹਿੰਗਾ ਆ ਔਰ ਹਰ ਸਾਲ ਇਹਦਾ ਰਿਵਿਊ ਹੁੰਦਾ। ਬਹੁਤ ਸਾਰੇ ਜਿਹੜੇ ਪ੍ਰੋਵਿੰਸਸ ਨੇ ਉਹ ਨਵਾਂ ਜਿਹੜਾ ਐਡਜਸਟ ਕਰਦੇ ਆ ਮਿਨੀਮਮ ਵੇਜ ਹਰ ਸਾਲ ਯੂਜ਼ਲੀ 1 ਅਕਤੂਬਰ ਨੂੰ, ਤੇ ਫਿਰ ਉਸ ਵੇਲੇ ਇਹਦਾ ਸਬੰਧ ਜਿਹੜਾ ਸਿੱਧਾ ਮਹਿੰਗਾਈ ਦੇ ਨਾਲ ਜੋੜਿਆ ਜਾਂਦਾ। ਸੋ ਜਿੱਥੇ ਜਿਹੜਾ ਇਹ ਸਾਰਾ ਕੁਝ ਡਿਫਰੈਂਟ ਆ ਮਿਨੀਮਮ ਵੇਜ ਸਟੂਡੈਂਟਸ ਦੇ ਲਈ, ਲਿਕਰ ਸਰਵਰਸ ਦੇ ਲਈ, ਫਾਰਮ ਵਰਕਰ ਦੇ ਲਈ, ਲਿਵ ਇਨ ਜਿਹੜੇ ਉਹ ਕੇਅਰ ਗਿਵਰਸ ਨੇ, ਬਹੁਤ ਸਾਰੇ ਜਿਹੜੇ ਇੱਕ ਸਟੈਂਡਰਡ ਰੇਟ ਦੇ ਨੇੜੇ ਜਾਂਦੇ, ਪਰ ਇੱਥੇ ਫਰਕ ਵੀ ਹੁੰਦਾ ਆ। ਦੂਜਾ ਇਹ ਆ ਕਿ ਜਿਹੜਾ ਇਹ ਲਾ ਆ, ਇਹ part time, casual, seasonal worker, ਉਹਨਾਂ ਨੂੰ ਵੀ ਐਟਲੀਸਟ ਜਿਹੜਾ ਮਿਨੀਮਮ ਵੇਜ ਆ ਉਹ ਮਿਲਦਾ। ਸੋ ਇਸ ਵੇਲੇ ਵੱਡਾ ਮਸਲਾ ਕਾਸਟ ਆਫ ਲਿਵਿੰਗ the gap ਆ। ਜਿਹੜੇ ਵੱਡੇ ਸ਼ਹਿਰ ਨੇ ਟੋਰਾਂਟੋ ਵਰਗੇ ਜਾਂ ਵੈਨਕੂਵਰ ਵਰਗੇ, ਇੱਥੇ ਜਿਹੜਾ ਹਾਈਐਸਟ ਪ੍ਰੋਵਿੰਸ਼ੀਅਲ ਮਿਨੀਮਮ ਵੇਜ ਆ ਉਹ ਆਮ ਤੌਰ ਦੇ ਉੱਤੇ ਲਿਵਿੰਗ ਵੇਜ ਦੇ ਬਰਾਬਰ ਨਹੀਂ ਜਾਂਦਾ। ਮਤਲਬ ਇਹ ਆ ਕਿ ਇੱਕ ਥਾਂ ਦੇ ਉੱਤੇ ਇਹ ਮੰਨ ਲਿਆ ਜਾਂਦਾ ਵੀ ਇੰਨੇ ਡਾਲਰ ਘੱਟੋ ਘੱਟ ਕਮਾਉਣੇ ਚਾਹੀਦੇ ਆ ਤਾਂ ਬੰਦਾ ਇਹਨਾਂ ਸ਼ਹਿਰਾਂ ਦੇ ਵਿੱਚ ਰਹਿ ਸਕਦਾ। ਇੱਥੇ ਉਹਦੇ ਨੇੜੇ ਤੇੜੇ ਵੀ ਨਹੀਂ ਜਾਂਦੇ। ਜੇ $17 ਕਿਤੇ ਮਿਲਦੇ ਆ ਤਾਂ ਜਿਹੜਾ ਉੱਥੇ ਰਹਿਣ ਦਾ ਖਰਚਾ ਆ ਉਹ ਕਿਤੇ ਜ਼ਿਆਦਾ ਦੱਸਿਆ ਜਾਂਦਾ। ਅਗਲੀ ਗੱਲਬਾਤ ਅੰਟੈਰੀਓ। ਅੰਟੈਰੀਓ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਸਪੀਡ ਕੈਮਰਿਆਂ ਦਾ ਬਹੁਤ ਜ਼ਿਆਦਾ ਰੌਲਾ ਪਿਆ। ਹੁਣ ਅੰਟੈਰੀਓ ਸਰਕਾਰ ਨੇ ਅਨਾਉਂਸ ਕਰ ਦਿੱਤਾ ਕਿ ਅਸੀਂ ਜਿਹੜੇ ਸਪੀਡ ਕੈਮਰੇ ਆ ਉਹ ਬੈਨ ਕਰ ਦੇਣੇ ਆ, ਉਹਦੀ ਤਿਆਰੀ ਕਰ ਰਹੇ ਆ। ਬਿਲਕੁਲ ਉਸੇ ਵੇਲੇ ਜਿਹੜੇ ਬਰੈਂਪਟਨ ਕੌਂਸਲ ਆ ਉਹ ਸਪੀਡ ਕੈਮਰਿਆਂ ਉੱਪਰ ਉਹਨਾਂ ਨੇ ਜਿਹੜੀ ਪਾਬੰਦੀ ਆ ਇਹਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਮਸਲਾ ਕੀ ਆ? ਬਹੁਤ ਵਾਰੀ ਇਹ ਮਸਲਾ ਡਿਸਕਸ ਹੋਇਆ ਕਿ ਅੰਟੈਰੀਓ ਦੇ ਵਿੱਚ ਕੁਝ ਸ਼ਹਿਰਾਂ ਦੇ ਵਿੱਚ ਸਪੀਡ ਕੈਮਰੇ ਜਿਹੜੇ ਆ ਉਹ ਬਿਲਕੁਲ ਮੰਨ ਲਓ 50 ਦੀ ਸਪੀਡ ਆ ਤਾਂ 51 ਤੁਹਾਡੀ ਸਪੀਡ ਹੋ ਗਈ ਤਾਂ ਉਹ ਟਿਕਟ ਦੇ ਦਿੰਦੇ ਆ ਤੇ ਕਈ ਕਈ ਮਿਲੀਅਨ ਡਾਲਰ ਸਾਲ ਦਾ ਇੱਕ ਇੱਕ ਕੈਮਰੇ ਤੋਂ ਬਣਦਾ। ਲੋਕਾਂ ਨੇ ਕਿਹਾ ਇਹ ਸਾਡੇ ਨਾਲ ਧੱਕਾ ਆ, ਲੋਕਾਂ ਨੂੰ ਗੁੱਸਾ ਆਇਆ, ਪਤਾ ਨਹੀਂ ਕਿਹਨੇ ਇਹ ਕੈਮਰੇ ਭੰਨਣੇ ਸ਼ੁਰੂ ਕਰ ਦਿੱਤੇ ਤੇ ਬਹੁਤ ਕੁਛ ਉੱਥੇ ਹੋਇਆ, ਕਈ ਕਿਸਮ ਦੇ ਖਰਚੇ ਆ। ਵੀ ਲੋਕਾਂ ਦਾ ਰੌਲਾ ਇਹ ਆ ਜਾਂ ਕਿਹਾ ਇਹ ਜਾ ਰਿਹਾ ਵੀ ਜਦੋਂ ਆਮ ਤੌਰ ਦੇ ਉੱਤੇ ਕੋਈ ਆਫੀਸਰ ਵੀ ਖੜਾ ਆ, ਉਹ 2-4 ਸਪੀਡ ਇੱਧਰ ਉੱਧਰ ਹੋ ਜਵੇ ਤਾਂ ਉਹਨੂੰ ਇਗਨੋਰ ਕਰ ਦਿੰਦੇ, ਪਰ ਇਹ ਕੈਮਰੇ ਇੱਕ ਵੀ ਉੱਪਰ ਗਏ ਤੇ ਤੁਹਾਨੂੰ ਟਿਕਟ ਮਿਲ ਜਾਂਦੀ ਆ। ਹੁਣ ਉਸ ਮਾਮਲੇ ਤੋਂ ਬਾਅਦ ਫਿਰ ਪ੍ਰੀਮੀਅਰ ਡੱਗ ਫੋਰਡ ਨੇ ਕਿਹਾ ਵੀ ਭਾਈ ਇਹ ਬੰਦ ਕਰੋ, ਨਹੀਂ ਤੇ ਸਾਨੂੰ ਕੋਈ ਸਖਤ ਫੈਸਲਾ ਲੈਣਾ ਪਊਗਾ। ਸਿਟੀ ਕੌਂਸਲ ਕਿਸੇ ਸਿਟੀ ਦੀ ਮੰਨ ਲਓ ਇੱਕ ਦੀ ਚਾਹੁੰਦੀ ਆ, ਬਰੈਂਪਟਨ ਦੀ ਕੌਂਸਲ ਚਾਹੁੰਦੀ ਆ ਕਿ ਕੈਮਰੇ ਲੱਗਣ। ਉਹਨਾਂ ਦੀ ਦਲੀਲ ਇਹ ਆ ਕਿ ਜਿੰਨੇ ਕੈਮਰੇ ਆ ਉਹਦੇ ਨਾਲ ਐਕਸੀਡੈਂਟ ਘਟਦੇ ਆ, ਫਾਈਨ ਆ, ਤੁਸੀਂ 50 ਤੇ ਕਿਉਂ ਚਲਾਉਣੀ, ਤੁਸੀਂ 48 ਤੇ ਚਲਾ ਲਓ, ਤੁਹਾਡਾ 51 ਤੇ ਜਾਂਦਾ ਹੀ ਕਿਉਂ ਆ? ਤੇ ਦੂਜੇ ਪਾਸੇ ਇਹ ਕਿਹਾ ਜਾ ਰਿਹਾ ਵੀ ਇਹ ਸਿਰਫ ਤੇ ਸਿਰਫ ਪੈਸਾ ਕਮਾਉਣ ਦਾ ਤਰੀਕਾ ਆ। ਪ੍ਰੀਮੀਅਰ ਡੱਗ ਫੋਰਡ ਲੋਕਾਂ ਦੇ ਹੱਕ 'ਚ ਆ ਗਏ। ਉਹ ਕਹਿੰਦੇ ਵੀ ਜੇ ਤੁਸੀਂ ਇਹਨਾਂ ਕੌਂਸਲਸ ਨੇ ਕੋਈ ਕੰਮ ਜਾਂ ਸਿਟੀਜ਼ ਨੇ ਨਾ ਕੀਤਾ ਤੇ ਅਸੀਂ ਐਕਸ਼ਨ ਲਵਾਂਗੇ, ਅਸੀਂ ਇਹਦੇ ਤੇ ਪਾਬੰਦੀ ਲਾ ਦੇਣੀ। ਤੇ ਉਹਨਾਂ ਨੇ ਪਰਸੋਂ ਅਨਾਉਂਸ ਕਰਤਾ ਕਿ ਆਪਾਂ ਪਾਬੰਦੀ ਲਾਉਣ ਜਾ ਰਹੇ ਹਾਂ। ਉਹਦੇ ਵਿਰੋਧ ਦੇ ਵਿੱਚ ਹੁਣ ਬਰੈਂਪਟਨ ਸਿਟੀ ਕੌਂਸਲ ਨੇ ਕਿਹਾ ਵੀ ਅਸੀਂ ਇਹਦਾ ਵਿਰੋਧ ਕਰਦੇ ਹਾਂ। ਜਿਹੜੀ ਬੁੱਧਵਾਰ ਨੂੰ ਕੌਂਸਲ ਮੀਟਿੰਗ ਹੋਈ ਆ, ਉਹਦੇ ਵਿੱਚ ਵਾਰਡ ਨੰਬਰ 1 ਤੋਂ ਲੈ ਕੇ 5 ਤੱਕ ਰੀਜਨਲ ਕੌਂਸਲ ਜਿਹੜੀ ਰਵੀਨਾ ਸੈਂਟੇਸ ਨੇ, ਉਹਨੇ ਸੂਬੇ ਦੇ ਵਿੱਚ ਸਪੀਡ ਕੈਮਰਿਆਂ ਦੇ ਉੱਤੇ ਲਾਈ ਪਾਬੰਦੀ ਦਾ ਸਾਫ਼ ਤੌਰ ਦੇ ਉੱਤੇ ਵਿਰੋਧ ਕਰਦਿਆਂ ਇੱਕ ਮੋਸ਼ਨ ਲੈ ਆਂਦਾ, ਜਿਹਨੂੰ ਕਿ ਸਰਬਸੰਮਤੀ ਦੇ ਨਾਲ ਪਾਸ ਕਰ ਦਿੱਤਾ ਗਿਆ। ਹੁਣ ਪਾਬੰਦੀ ਲੱਗਣ ਦੀ ਸੂਰਤ ਦੇ ਵਿੱਚ ਜੇ ਮੰਨ ਲਓ ਪਾਬੰਦੀ ਲੱਗ ਜਾਂਦੀ ਆ, ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਇੱਕ ਇੱਕ ਕੈਮਰੇ ਤੋਂ ਮਿਲੀਅਨ ਮਿਲੀਅਨ ਡਾਲਰ ਕਈ ਵਾਰੀ ਆਉਂਦੇ ਆ, ਉਹ ਜਿਹੜਾ ਹੁਣ ਮਿਲੀਅਨ ਡਾਲਰ ਆਉਂਦਾ ਸੀ ਕੈਮਰਾ ਲੱਗਣਾ ਉਹ ਬੰਦ ਹੋ ਜਾਊਗਾ, ਤਾਂ ਉਹ ਕੌਣ ਦਊਗਾ? ਕੌਂਸਲਰ ਦੇ ਇਸ ਪ੍ਰਸਤਾਵ ਦੇ ਵਿੱਚ ਇਹ ਕਿਹਾ ਗਿਆ ਕਿ ਇਹਨੂੰ ਜਾਰੀ ਰੱਖਿਆ ਜਾਵੇ ਤੇ ਜੇ ਬੰਦ ਕੀਤੇ ਜਾਂਦੇ ਆ ਤਾਂ ਜਿਹੜੀ ਪ੍ਰੋਵਿੰਸ਼ੀਅਲ ਸਰਕਾਰ ਆ ਉਹ ਸਿਟੀ ਦੇ ਖਰਚੇ ਪੂਰੇ ਕਰੇ। ਹੁਣ ਉੱਥੇ ਜਿਹੜੇ ਇਹ ਕੌਂਸਲਰ ਸੀਗੇ ਨਾ, ਉਹ ਇਹੀ ਕਿ 19 ਦੇ ਵਿੱਚ ਜਿਹੜਾ ਪ੍ਰੋਵਿੰਸ਼ੀਅਲ ਕਾਨੂੰਨ ਨੇ ਸਿਟੀਜ਼ ਨੂੰ ਸਪੀਡ ਕੈਮਰਿਆਂ ਦੇ ਵਿੱਚ ਪੈਸਾ ਲਾਉਣ ਦੇ ਲਈ ਉਤਸ਼ਾਹਿਤ ਕੀਤਾ ਸੀ ਵੀ ਜੇ ਪ੍ਰੀਮੀਅਰ ਦਾ ਇਹ ਮੰਨਣਾ ਆ ਕਿ ਕੁਝ ਸ਼ਹਿਰ ਇਸ ਪ੍ਰੋਗਰਾਮ ਨੂੰ ਸਹੀ ਢੰਗ ਨਾਲ ਨਹੀਂ ਚਲਾ ਰਹੇ ਤਾਂ ਤੁਸੀਂ ਉਹਨਾਂ ਨੂੰ ਠੀਕ ਕਰੋ, ਇਹ ਥੋੜ੍ਹਾ ਕਿ ਤੁਸੀਂ ਜਿਹੜਾ ਪ੍ਰੋਗਰਾਮ ਨੂੰ ਬੰਦ ਕਰ ਦਿਓ। ਔਰ ਇਹੀ ਜਿਹੜੀ ਫੋਰਡ ਸਰਕਾਰ ਆ, ਇਹੀ ਇਹ ਕੈਮਰਿਆਂ ਦਾ ਜਿਹੜਾ ਪ੍ਰਸਤਾਵ ਸੀ ਉਹ ਲੈ ਕੇ ਆਈ ਸੀ। ਸੋ ਹੁਣ ਇੱਥੇ ਕੀ ਕੀਤਾ ਜਾਂਦਾ ਆ, ਕੀ ਉਹ ਲਾਉਂਦੇ ਆ ਜਾਂ ਨਹੀਂ ਲਾਉਂਦੇ, ਆਉਣ ਵਾਲੇ ਸਮੇਂ ਵਿੱਚ ਹੋਊਗਾ। ਪਰ ਬਹੁਤ ਵੱਡਾ ਇੱਕ ਮਾਮਲਾ ਜਿਹੜਾ ਇੱਥੇ ਫੇਰ ਖੜ੍ਹਾ ਹੋ ਗਿਆ ਔਰ ਹੁਣ ਸਿਟੀ ਤੇ ਪ੍ਰੋਵਿੰਸ ਆਪਸ ਦੇ ਵਿੱਚ ਸਪੀਡ ਕੈਮਰਿਆਂ ਨੂੰ ਲੈ ਕੇ ਆਹਮੋ ਸਾਹਮਣੇ ਨੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।